ਕੀ ਹਾਲ ਚਾਲ ਹੈ? ਲੈ ਅੱਜ ਤੁਹਾਨੂੰ ਕਰਾਈਏ ਸ਼ੌਂਕ। ਲੈ ਵੀ ਇਹਨਾਂ ਨੂੰ ਫਿਰ ਇਹ ਕਬੂਤਰ ਦਾ ਮਾੜਾ ਜਿਹਾ ਇਤਿਹਾਸ ਇਤਿਹਾਸ ਕਰਾਂ, ਕੀ ਹੈ ਇਹ?
ਇਹ ਬਾਈ ਕਬੂਤਰ ਆਤਰ ਸਿੰਘ ਵਾਲੇ ਬਾਜੀ ਛੱਡਿਆ ਸੀ ਆਪਾਂ।
ਹੂੰ।
ਇਹ ਉਦੋਂ ਹੀ ਜਿੱਤ ਗਿਆ ਜੀ ਕਬੂਤਰ ਆਪਣਾ।
ਅਤਰ ਸਿੰਘ ਵਾਲੇ ਬਾਜੀ ਛੱਡਿਆ।
ਹਾਂ।
ਤੇ ਕਿੰਨੇ ਕਬੂਤਰ ਉੱਡੇ ਸੀ?
ਇਹ ਉਹਦੇ ਕਬੂਤਰ ਯਾਦ ਨਹੀਂ ਆਪਣੇ, ਉੱਡੇ ਹੋਣਗੇ ਸੱਠ ਸੱਤਰ ਕਬੂਤਰ ਉੱਥੇ।
ਹੂੰ।
ਹਾਂ, ਕੋਈ ਸੱਤ ਦਾ ਟਾਈਮ ਕਰਤਾ ਸੀ ਕਬੂਤਰਾਂ ਨੇ।
ਹਾਂ, ਕਿੰਨਾ ਚੋਂ ਆਏ?
ਤੇ ਇਹ ਬਿੱਟੂ ਵਾਲਿਆਂ ਦਾ ਗਾ, ਇਹ ਬਿੱਟੂ ਵਾਲਿਆਂ ਦਾ ਡੱਬਾ ਕਬੂਤਰ ਹੈਗਾ।
ਬਿੱਟੂ ਕਿਹੜਾ? ਹੂੰ।
ਬਿੱਟੂ ਕੌਣ ਹੈ?
ਲਾਲ।
ਬਿੱਟੂ ਕੌਣ?
ਬਿੱਟੂ ਸੰਘੇੜਿਆਂ ਵਾਲਾ।
ਹਾਂ, ਠੀਕ ਆ।
ਤੇ ਕਬੂਤਰੀ ਜਿਹੜਾ ਜੀਤੇ ਦਾ ਲੋਹਾ ਖੜੇ ਜੀਤੇ ਦੀ ਸ਼ਾਹ ਅੱਖਾ ਬਾਈ, ਉਹਦੀ ਪੱਠੀ ਦਾ ਪੁੱਤ ਆ ਇਹ।
ਹੂੰ। ਹੂੰ।
ਠੀਕ ਹੈ।
ਅੱਛਾ, ਤੇ ਕਿੰਨੇ ਕਬੂਤਰ ਉੱਡੇ ਸੀ ਪਤਾ ਉੱਥੇ?
ਹਾਂ, ਬਸ ਕਬੂਤਰ ਨਹੀਂ ਪਤਾ ਆਪਾਂ ਐਵੇਂ ਕਹਿੰਦੇ ਵੀ ਸੱਠ ਸੱਤਰ ਗੁੱਡੇ ਦੀ ਸਾਡੇ ਅੰਦਾਜ਼ੇ ਨਾਲ ਥੋੜੇ ਕਬੂਤਰ ਨੇ ਸੱਤ ਦਾ।
ਅੱਛਾ, ਤੇ ਘਰੇ ਕਿਵੇਂ ਉੱਡਦਾ ਫਿਰ ਇਹ?
ਘਰੇ ਵਧੀਆ ਉੱਡਦਾ ਗਾ, ਦੋ ਢਾਈ ਵਜੇ ਤੱਕ ਉੱਡਦਾ ਕਬੂਤਰ।
ਸਹੀ ਆ।
ਹਾਂ।
ਫਿਰ ਜਬਰਾ
ਇਹ ਜੀ ਇਹ ਬ- ਇਹ ਵੀ ਬਿੱਟੂ ਤੋਂ ਆਇਆ ਪਿਆ ਵੱਡਾ ਕਬੂਤਰ, ਵੱਡੀ ਉਹਦੀ ਡੱਬੀ ਦਾ ਮੇਨ ਦਾ ਬਿੱਟੂ ਬਾਣੀਏ ਦੀ ਦਾ।
ਹਾਂ। ਅੱਛਾ, ਫਿਰ ਇਹਦੇ ਬੱਚੇ, ਅੱਛਾ, ਬਿੱਟੂ ਬਾਣੀ ਵਾਲੀ ਦੀ ਡੱਬੀ ਦਾ ਕੋਈ ਬੱਚਾ ਇਹ?
ਇਹ ਹਾਂ, ਮੇਨ ਦਾ ਇਹ ਆ ਡੱਬਿਆਂ ਦਾ। ਇਹਦੇ ਬੈਠੇ ਆਪਣੇ ਕੋਲ, ਇਹਦੇ ਜਿੱਤਦੇ ਨੇ ਆਪਣੇ।
ਬਿੱਟੂ ਬਾਣੀਆ, ਬਿੱਟੂ ਬਾਣੀਆ ਯਾਰ ਆਪਣੇ ਲਾਗੇ ਬਰਨਾਲੇ ਦੇ ਲਾਗੇ ਜਿਹੜਾ ਸੰਘੇੜਾ ਪਿੰਡ ਆ, ਸੰਘੇੜੇ ਦਾ ਪੁਰਾਣਾ ਕਬੂਤਰਬਾਜ਼ ਹੁੰਦਾ ਸੀ, ਉਹ ਆ ਬਿੱਟੂ ਬਾਣੀਆ।
ਹਾਂ। ਹੂੰ।
ਜਿਹੜੇ ਬੂਟੇ ਧਮੋਟ ਵਾਲੇ ਦੇ ਬਿੱਟੂ ਵਾਲੇ ਕਬੂਤਰ ਸੀ, ਸ਼ਾਹ ਆਖੇ ਸੇਮ ਕਬੂਤਰ ਸੀ, ਇੱਕੋ ਜਿਹੇ।
ਇੱਕੋ ਹੀ ਚੀਜ਼ ਸੀ।
ਮਤਲਬ ਉਹ ਹੋ ਸਕਦਾ ਵੀ ਅੱਡ ਹੋਣ, ਪਰ ਕੁਆਲਿਟੀ ਇੱਕ ਹੀ ਸੀ ਦੋਨੇ ਕਬੂਤਰਾਂ ਦੀ।
ਇਹ ਇਹਦੇ ਬੱਚੇ ਲਾ ਛੱਡੀ ਇਹਦੀ ਲਾਦ।
ਹਾਂ ਜੀ, ਇਹਦਾ ਚਾਹਣ ਕੇ ਵੀ ਤਾਂ ਹਾਰੇ ਗਏ ਸੀਗੇ, ਬੈਠਿਆ ਨਹੀਂ ਸੀ ਦੂਸਰ ਚ।
ਹਾਂ, ਦੂਸਰ ਚ
ਤੇ ਹਾਂ, ਉਹਦੇ ਜੀਤੇ ਨੇ ਚੰਨਣ ਵਾਲੀ ਨੇ ਸਾਹਮਣਾ ਸੀ।
ਆ ਕਾਲਸੇ ਦੇ ਆਪੇ ਆਉਂਦੀ ਆ।
ਇਹ ਤੋਂ ਬਾਅਦ ਇਹਦਾ ਪੁੱਤ ਵੱਡੀ ਖੇੜੀ ਛੱਡਤਾ, ਉਹਦੇ ਦੋ ਚਾਰ ਕੁ ਮਿੰਟ ਕਲੇਰਾਂ ਵਾਲੇ ਸੋਨੀ ਹੁਣੀ ਜਿੱਤੇ ਤੇ ਦੋ ਚਾਰ ਮਿੰਟ ਪਹਿਲਾਂ ਇਹਦਾ ਪੁੱਤ ਬਹਿ ਗਿਆ ਸੀ ਉੱਥੇ ਨੇਰੇ ਬਾਈ।
ਹੂੰ। ਓਕੇ, ਇਹ ਕੰਨ ਵਾਲੇ ਵੱਜਦੇ ਆ।
ਇਹ ਮੇਨ ਬਾਜਾ ਕਰਨ ਵਾਲਾ
ਇਹ ਇਹ ਕਾਲ ਸਦੇ ਜਮੰਦਰੂ ਕੰਨ ਵਾਲਾ ਵੱਜਦਾ।
ਆ ਦਿਖਾ ਮਾੜੀ ਜਿੱਧਰ ਕਰ ਲੈ ਬਈ, ਇਹ ਕੰਨ ਵਾਲੇ ਵੱਜਦੇ ਆ ਜਾਨਵਰ, ਇਹਦੇ ਕਾਲਸ ਆਉਂਦੀ ਇੱਥੇ।
ਇਹ ਬਿੱਟੂ ਵਾਲੀ ਮੇਨ ਡੱਬੀ ਦਾ ਬਿੱਟੂ।
ਕੀ ਬਾਤ ਹੈ।
ਇਹਦਾ
ਪਰ ਦੱਸ ਵੀ ਚੋਬਰਾ,
ਇਹ ਵੱਡੇ ਕੰਨ ਵਾਲੇ ਕਬੂਤਰ ਦਾ ਪੁੱਤ ਹੈ ਜੀ, ਚਹਾਣ ਕੇ ਵਾਲਾ ਕਬੂਤਰ ਜਿਹੜਾ ਤੁਹਾਨੂੰ ਚਹਾਣ ਕੇ ਵਾਲਾ ਦੱਸਿਆ।
ਜਿਹੜਾ ਬ- ਬਿੱਟੂ ਬਾਣੀ ਵਾਲਾ।
ਹਾਂ, ਜਿਹੜਾ ਤੁਹਾਨੂੰ ਚਹਾਣ ਕੇ ਦੱਸਿਆ ਪਹਿਲਾਂ, ਚਹਾਣ ਕੇ ਛੱਡਿਆ ਦੀ, ਉਹਦਾ ਪ- ਉਹ ਆ ਕਬੂਤਰ ਇਹ ਆਪ।
ਹਾਂ, ਓਕੇ, ਚਹਾਣ ਕੇ ਆਪ ਉੱਡਿਆ।
ਹਾਂ
ਅੱਛਾ, ਚਹਾਣ ਕੇ ਕੀ ਰਿਜ਼ਲਟ ਸੀ ਫਿਰ ਇਹਦਾ?
ਇਹ ਉੱਤੇ ਰਹਿ ਗਿਆ ਸੀ ਬਾਈ, ਉੱਤੇ ਬੈਠਿਆ ਨਹੀਂ ਸੀ ਦੂਸਰ ਨੂੰ ਸਾਢੇ ਅੱਠ ਵਜੇ।
ਅੱਛਾ, ਇਹ ਰਿਹਾ ਸੀ ਉੱਤੇ। ਠੀਕ ਆ, ਠੀਕ ਆ, ਓਕੇ।
ਹਾਂ,
ਹਾਂ,
ਇਹਦੇ ਪੱਲੇ ਪੁੱਲੇ
ਵੱਡੀ ਖੇੜੀ ਇਹ ਹਾਰ ਗਿਆ ਸੀ, ਵੱਡੀ ਖੇੜੀ ਵੀ ਛੱਡ
ਵੱਡੀ ਖੇੜੀ ਛੱਡਾ ਤਿੰਨ ਵਜੇ ਛੱਡਿਆ ਬਾਈ ਇਹ।
ਹਾਂ, ਵੱਡੀ ਖੇੜੀ ਇਹ ਕਿੰਨੇ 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 ਕ ਟਾਈਮ ਤੇ ਹਰ ਗਿਆ ਸੀ?
ਇਹ ਦੋ ਚਾਰ ਕੁ ਮਿੰਟ ਪਹਿਲਾਂ ਬਹਿ ਗਿਆ ਸੀ ਸੁੰਨੀ ਕਾ ਨਾਲ ਦੇ ਪਿੰਡ ਬਾਗੇ ਦੀ ਕਲੇਰਾਂ ਵਾਲੇ ਉੱਤੇ ਜਿੱਤੇ ਨੂੰ ਉੱਤੇ ਮੁੜਿਆ ਆਏ ਸੀ ਉੱਥੇ।
ਓਕੇ, ਇੱਕ ਹੋਰ ਕਿੱਥੇ ਛੱਡਿਆ ਸੀ ਇਹ?
ਹਾਂ,
ਇੱਕ ਹੋਰ ਨੀ ਯਾਦ ਯਾਰ ਹੁਣ ਕਿਹੜੇ ਪਿੰਡ ਛੱਡਿਆ ਸੀ, ਤਿੰਨ ਵਜੇ ਛੱਡਿਆ।
ਠੀਕ ਆ, ਇਹ ਇਹਦੇ ਬਾਰੇ ਕਰਾਂ ਚਾਨਣਾ ਕਰਾਂ।
ਹਾਂ, ਇਹ ਕਹਾ ਇਹ ਵੀ ਵੀਰੇ ਆਪਣੇ ਲਵੇ ਨਾ, ਇਹ ਬਿੱਟੂ ਬਾਣੀ ਘਰੋਂ ਹੀ ਆਏ ਪਏ ਨੇ ਸੰਘੇੜਿਆਂ ਤੋਂ।
ਹੂੰ ਹੂੰ
ਇਹ ਗਾਹਾਂ ਇਹਨਾਂ ਦਾ ਪਿੱਛਾ ਬਾਈ ਜਸਵੀਰ ਬਾਦਲ ਕੇ ਸਰਦਾਰਾਂ ਦੇ ਘਰੇ ਜਾਂਦਾ ਇਹ ਡੱਬਿਆਂ ਦਾ।
ਹੂੰ ਹਾਂ, ਇਹ ਮਹੂਆਂ ਵਾਲੇ ਪੂਰੀ ਕੋਲੇ ਵੀ ਹੈਗੇ ਇਦਾਂ ਦੀ ਬਲੱਡ ਲੈਣ ਹਨਾ।
ਹਾਂ, ਉਹਨਾਂ ਕੋਲੇ ਵੀ ਹੈਗੇ ਨੇ, ਕਿਉਂਕਿ ਫਿਰ ਉਹਨਾਂ ਦਾ ਉਹਨਾਂ ਲਵੇ ਤਾਂ ਜਸਵੀਰ ਵਾਲੇ ਕਬੂਤਰਾਂ ਦਾ ਗਾੜਾ।
ਹੂੰ, ਆ ਚਲੋ ਹੁਣ ਬੈਠੇ ਵੀ ਨੇ, ਮੌਜੂਦ ਵੀ ਬੈਠੇ ਆ।
ਹਾਂ,
ਹੂੰ, ਸਹੀ ਆ। ਇਹ ਫਿਰ ਇਹਦੇ ਛੱਡੀ ਲਾਦ ਲੂਦ ਇਹਦੀ ਕੋਈ?
ਇਹ ਇਹਨਾਂ ਨਾਲ ਲਾ ਕੇ, ਸ਼ਾਹ ਅੱਖਾਂ ਨਾਲ ਲਾ ਕੇ ਇਹਨਾਂ ਦਾ ਬਹੁਤ ਤਗੜਾ ਰਿਜ਼ਲਟ ਆਉਂਦਾ।
ਹਾਂ, ਠੀਕ ਹੈ, ਬਿੱਟੂ ਵਾਲੇ ਆਪਸ ਵਿੱਚ ਲਾ ਕੇ।
ਹਾਂ, ਇਹ ਵੀ ਇਹਨਾਂ ਚੋਂ ਹੀ ਆ।
ਤੇ ਆਹ ਇਹਦਾ ਪੁੱਤ ਆ, ਆਹ ਡੱਬੇ ਦਾ ਪੁੱਤ ਆ ਇਹ।
ਹੂੰ ਇਹਦਾ ਪੁੱਤ ਹੈ ਜੀ, ਇਹਦਾ ਪੁੱਤ ਆ ਉਹ।
ਅੱਛਾ, ਇਹ ਆਹ ਡੱਬੇ ਦਾ ਆ, ਠੀਕ ਆ, ਠੀਕ ਆ, ਇਹ
ਹਾਂ, ਇਹਦੀਆਂ ਧੀਆਂ ਵੀ ਨੇ ਚਾਰ ਉਧਰ ਬੈਠੀਆਂ
ਠੀਕ ਹੈ। ਘਰੇ ਕਿਵੇਂ ਇਹਨਾਂ ਦੀ ਡਾਈ ਫਿਰ?
ਘਰੇ ਪੂਰੀ ਫੁੱਲ ਆ ਬਈ, ਇੰਨਾ ਚਿੱਟਿਆਂ ਨਾਲ ਲਾ ਕੇ ਇਹਨਾਂ ਦੀ ਜਿੰਨੇ ਕਹਿੰਦੇ
ਹੂੰ, ਇਹ ਝਾਣਕੇ ਵਾਲੇ ਜਿਹੜੇ ਤੂੰ ਛੱਡੇ ਸੀ ਉਹ ਬਿੱਟੂ ਵਾਲੇ ਹੀ?
ਹਾਂ, ਬਾ ਕੰਨ ਵਾਲੇ ਨਾਲ ਇਹਦੀ ਧੀ ਲਾਈ ਤੀ ਆਪਾਂ।
ਉਹਨਾਂ ਨਾਲ ਆ ਗਈ ਮਤਲਬ ਰਿਜ਼ਲਟ। ਸਹੀ ਹੈ, ਸਹੀ ਹੈ।
ਹਾਂਜੀ।
ਓਕੇ, ਆ ਜਾਨਵਰ ਦਾ ਸ਼ੌਂਕ ਦੱਸ ਫਿਰ।
ਹੂੰ। ਇਹ ਠੁੱਲੀ ਵਾਲੀ ਦਾ ਪਿਓ ਆ।
ਇਹ ਯਾਰ ਨਾ ਬੱਗੇ ਮੋੜ ਕੇ ਨੇ ਛੱਡਿਆ ਦੀ,
ਬੱਗੇ ਮੋੜ ਨੇ ਕਿੱਥੇ ਛੱਡਿਆ ਸੀ?
ਕਰਮ ਵਾਲਾ
ਕਰਮਗੜਾ ਬਾਈ ਤੇ ਛੱਡਿਆ ਦੀ, ਬੱਚਾ ਛੱਡਿਆ ਸੀ ਉੱਥੇ, ਲਾਸਟ ਇਹਦੇ ਬਹਿ ਗਿਆ ਸੀਗਾ ਪੱਖੇ ਤੇ।
ਹਾਂ, ਟਾਈਮ ਤੇ ਹਾਰ ਗਿਆ ਸੀ ਲਾਸਟ ਤੇ।
ਹਾਂ ਬੱਚਾ, ਤੇ ਫਿਰ ਉਹ ਆਪ ਉੱਥੇ ਆਪਣੇ ਉਸਤਾਦ ਕੋਲੇ ਛੱਡ ਕੇ, ਬਾਈ ਕੋਲੇ, ਮੁਖਤਿਆਰ ਕੋਲੇ, ਝਲੂਰ ਵਾਲੇ ਕੋਲੇ, ਉੱਥੋਂ ਆਪਣੇ ਕੋਲੇ ਆ ਗਿਆ, ਉੱਥੋਂ ਉਹਦਾ ਮੁੜ ਕੇ ਇੱਥੇ ਹੀ ਆ।
ਹਾਂ। ਹੂੰ। ਅੱਛਾ, ਤੇ ਫਿਰ ਇਹਦੀ ਲਾਦ ਲੂਦ ਡਾਈਗਾ।
ਲਾਦ ਇਹਦੀ ਬਹੁਤ ਉੜਦੀ ਆ।
ਜਿੱਤ ਦੀ ਹੈ ਬਾਈ।
ਹਾਂ, ਥੱਲੇ ਦੋ ਤਿੰਨ ਕੱਪ ਪੈਣੇ ਇਹਦੀ ਕਬੂਤਰੀ ਦੇ ਜਿੱਤੇ ਹੋਏ ਨੇ।
ਹੂੰ। ਅੱਛਾ, ਮੇਨ ਇਹ ਬਰੀਡ ਬੱਗੇ ਬੱਗੇ ਮੋੜ ਵਾਲਾ ਕਹਿ ਸਕਦੇ ਆਪਾਂ ਨੂੰ।
ਇਹ ਜਿੱਦੇ ਇਹਦਾ ਸ਼ਰਤ ਹੈ ਤਾਂ ਜਿੱਤੂਗਾ।
ਅੱਛਾ, ਜੇ ਉਹ ਡਾਈ ਇਹਨਾਂ ਦੀ ਫਿਰ ਘਰੇ ਕਿਵੇਂ ਹੈਗੀ?
ਹਾਂ, ਬਜੇ ਬਹੁਤ ਘੱਟ ਕੱਢ ਰਹੇ ਇਹਦੇ ਇਹਦੇ ਰੱਖੇ ਬਦ ਡਾਈ ਬਾਈ। ਇਹ ਬਾਰਾਂ ਇੱਕ ਵਜੇ ਤੱਕ ਕੁੱਟਦਾ ਆਪ ਇਹਦੇ ਕਢਾ ਕੇ
ਹਾਂ,
ਬਾਹਰੇ ਬਹੁਤ ਉੜਦੇ ਆ।
ਬਾਹਰੇ ਦਾ ਦਣੀਸ਼ ਪਿਆਉਂਦੇ ਆ।
ਇਹ ਲੋਚ ਪੂਰਾ ਕਹਿਰ ਵਾਲੀ ਨੇ ਇਹ।
ਹਾਂ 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 ਹਾਂ,
ਹਾਂ, ਜੇ ਤਾਂ ਸਿੱਧਾ ਮੋੜ ਵਾਲਿਆਂ ਨੂੰ ਲਾ ਦੇਣਾ ਫਿਰ ਤਾਂ ਤਕੜੇ ਨੇ, ਆਪਣੇ ਆਪ ਦੇ ਕਬੂਤਰਾਂ ਨਾਲ ਲਾ ਕੇ ਇਹਦੇ ਘੱਟ ਕਰੇ ਹੋਏ ਨੇ।
ਓਕੇ,
ਥੋੜੇ ਠੰਡੇ ਰਾ ਕਰ ਲਏ।
ਠੰਡੇ। ਹਾਂ
ਠੰਡੇ ਕਰ ਲਏ।
ਹਾਂ,
ਹਾਂ, ਫਿਰ ਤਾਂ ਦਨੀਸ਼ ਪਿਆ ਦਿੰਦੇ ਆ।
ਜੇ ਮੋੜ ਵਾਲੇ ਆਪਸ ਵਿੱਚ ਪੜਾ ਦਿੰਦੇ ਆ ਫਿਰ ਕੌੜ ਹੋ ਜਾਂਦੇ ਥੋੜੇ, ਫਿਰ ਉਹ ਵੀ
ਹੂੰ।
ਇਹ ਥੋੜੇ ਜ਼ਿਆਦਾ ਕਾਲਡੇ ਹੋ ਜਾਂਦੇ ਨੇ।
ਕੌੜ ਹੋ ਜਾਂਦੇ ਨਾ। ਹਾਂ, ਸਹੀ ਆ। ਕਿਆ ਬਾਤ ਆ। ਇਹਦੇ ਬਾਰੇ ਵੀ ਕਰਾ ਦੇ ਸ਼ੌਂਕ ਕਰਾਂ।
ਉਹਦਾ ਮੁੰਡਾ
ਇਹ ਆਪਣੇ ਜਿਹੜਾ ਪਹਿਲਾਂ ਕਬੂਤਰ ਦਿਖਾਇਆ ਕਰਮਗੜ੍ਹ ਵਾਲਾ ਬੱਗੇ ਵਾਲਾ, ਉਹਦਾ ਪੁੱਤ ਆ।
ਹਾਂ, ਓਕੇ, ਇਹ
ਹਾਂ
ਭੋਜੋ ਭੋਜੋ ਵਾਲੇ ਦਾ ਭਾਈ
ਛੱਡਿਆ ਬਾਜੀ?
ਹਾਂ, ਇਹਦਾ ਭਰਾ ਜਿੱਤੇ ਸੀ ਇੱਕ ਭੋਜੋ ਵਾਲਾ, ਚਿੱਟੀਆਂ ਅੱਖਾਂ ਦਾ
ਜਿੱਤਿਆ ਸੀ।
ਹੂੰ
ਤੇ ਹਰਾ ਮੋਢਾ ਰੰਗਾ ਸੀ। ਇਹ ਵੀ ਐਤਕੀ ਛੱਡਿਆ ਸੀ।
ਹੂੰ।
ਇਹ ਛੱਡਿਆ ਸੀਗਾ ਇੱਥੇ ਆਪਣਾ ਲਾਲਾਂ ਛੱਡਿਆ ਸੀ, ਉੱਥੋਂ ਵਗ ਗਿਆ ਸੀ
ਲਾਲਾ ਛੱਡਿਆ ਸੀ ਸੰਤਾਨਪੁਰ।
ਪੱਲੇ ਹੋ।
ਸੁਲਤਾਨਪੁਰ ਵਗ ਗਿਆ ਸੀ ਇਹ।
ਹੂੰ।
ਬ- ਬਾਜੀ ਨਿਬੇੜਤੀ ਉੱਥੇ ਨੇ,
ਅੱਛਾ, ਲਾਲਾ ਤੋਂ ਇਹ ਅਹ, ਸੁਲਤਾਨਪੁਰ ਜਾ ਕੇ ਮਤਲਬ ਜਨਮ ਆ ਰਿਹਾ ਪੂਰਾ ਨੇ।
ਗੁਰਮਾਲਾ ਘੀਸ ਗਿਆ ਹੋਇਆ ਸੀ ਉਹਦੇ ਬਾਜੀ। ਹਾਂ, ਬਾਜੀ ਮੁੱਕ ਗਈ ਸੀ, ਜਿੱਤਣ ਵਾਲੇ ਵੀ ਬਹਿ ਗਏ ਸੀ, ਇਹ ਫਿਰਦਾ ਸੀ ਉੱਥੇ।
ਬਾਜੀ ਨੇ ਵੀ ਖਤਮ ਕਰ ਲਈ। ਲੋ ਦੀ ਬਾਜੀ ਸੀ, ਲੋ ਦੀ ਬਾਜੀ ਸੀ।
ਹਾਂ, ਗੁਰਮਲੇ ਕੀ ਨੇ ਛਤਰੀ ਚੜਿਆ ਆ ਫੰਗਾ ਚ ਇਹਦੇ ਲੌਸ ਵੀ ਕਾਲਸ ਨੇ।
ਗੁਰਮਾਲੇ ਘੀਸ ਨੇ ਛਾਤਰੀ ਚਾੜਿਆ, ਇਹ ਛਾਤਰੀ ਚਾੜਿਆ ਕੁੱਤੇ ਨੇ।
ਠੀਕ ਆ, ਲੌਸ ਇਹਨਾਂ ਦੇ ਪੂੰਛਾਂ ਥੱਲੇ ਹੈ। ਇਹ ਫਿਰ ਬੱਗੇ ਵਾਲੇ ਕਬੂਤਰ ਨੇ ਇਹ, ਐ ਨਹੀਂ ਪਤਾ ਹਨਾ ਕਿਹਦੇ ਵਾਲੇ ਮਗਰੋਂ ਮਤਲਬ ਕਿਹੜੇ ਨੇ।
ਨਾ ਮਗਰੋਂ ਨਹੀਂ ਪਤਾ ਕਿਹੜਾ ਬਲੱਡ ਹੈ।
ਨਹੀਂ, ਮਗਰੋਂ ਨਹੀਂ ਆਪਾਂ ਪੁੱਛਿਆ ਬਾਈ ਨੂੰ, ਆਪਣੇ ਕੋਲ ਬੱਗੇ ਤੋਂ ਬਣੇ ਵੀ।
ਹੂੰ। ਵੀ ਚਾਨਣਾ ਪਾ ਕੇ ਨਾ ਸੁਨੱਖਾ ਬਹੁਤ ਆ ਡੱਬਾ ਯਾਰ।
ਇਹ ਬਾਈ ਜੀਤੇ ਚੰਨਣ ਵਾਲੇ ਕਬੂਤਰ ਨੇ।
ਹੂੰ।
ਇਹ ਵੀ ਉੱਥੋਂ ਹੀ ਆਏ ਨੇ ਆਪਣੇ ਉਸਤਾਦ ਕੋਲੇ।
ਬੈੜਾ ਗਾ ਇਹ।
ਹਾਂ, ਉੱਥੇ ਕਿਤੇ ਉਸਤਾਦ ਦੇ ਘਰੇ ਝਲੂਰੀ।
ਅਸੇ ਝਲੂਰ ਗਿੱਜਿਆ ਵਾ ਸੀ ਮੁਖਤਿਆਰ ਕੋਲ।
ਹੂੰ, ਛੱਡਿਆ ਇਹ ਦੋ ਬਾਜ਼ੀਆਂ 'ਚ।
ਅੱਛਾ, ਫਿਰ ਇਹ ਛੱਡਿਆ?
ਇਹਨੇ ਬਸ ਉੱਡਦਾ ਬਾਹਲਾ ਸੀ ਇਹਨੇ, ਜਿਵੇਂ ਕਹਿੰਦੇ ਵੀ ਬਾਹਲਾ ਉੱਡਣ ਵਾਲਾ ਕਬੂਤਰ ਕਦੇ ਕਦੇ ਕਿਸੇ ਕਬੂਤਰ ਕੋਲ ਦੇਣਾ ਹੀ ਨਹੀਂ ਹੁੰਦਾ।
ਹਾਂ, ਖਰਾਬ ਕਰ ਦਿੰਦਾ।
ਹਾਂ, ਇਹ ਪਹਿਲਾਂ ਰਾਜੀ ਛੱਡਤਾ ਦੁਸਰ
ਹਾਂ,
ਪਹਿਲਾਂ ਪੱਠਾ
ਦੀ ਬਾਜੀ ਤੇ ਉੱਥੇ ਰਾਜੀ ਛੱਡਿਆ ਪਿਆ, ਇਹ ਰਾਤ ਨੂੰ ਉੱਤੇ ਰਹਿ ਗਿਆ, ਬੈਠਿਆ ਨਹੀਂ।
ਪਹਿਲੇ। ਹੂੰ। ਹੱਥ ਨਹੀਂ ਲੱਗਿਆ। ਹਾਂ
ਹਾਂ, ਰਾਤ ਨੂੰ ਦਸ ਗਿਆਰਾਂ ਵਜੇ ਦੇ ਉੱਡੀ ਗਿਆ।
ਹਾਂ, ਪੱਲੇ ਹੋ।
ਫੇਰ ਇਹ ਦੁਬਾਰੇ ਆਪਾਂ ਛੱਡਤਾ ਭੱਠਲਾਂ।
ਹੂੰ।
ਭੱਠਲਾਂ ਇਹ ਪੰਜ ਸੱਤ ਸਕਿੰਟ ਰਹਿੰਦੇ ਬਹਿ ਗਿਆ ਇਹਦੀ
ਅੱਛਾ, ਟਾਈਮ ਤੇ ਜਮਾ
ਜਮਾ ਟਾਈਮ ਤੇ।
ਸਾਂਭੇ ਹੋਏ ਨੂੰ ਕਣਕ ਪਾਤੀ ਦੀ ਗੋਸੇ ਨੇ।
ਸਾਂਭੇ ਨੂੰ ਕਣਕ ਪੈ ਗਈ ਬਸ, ਉਹ ਸਰੀਰ ਹੀ ਨਹੀਂ ਫਿੱਟ ਬੈਠਾ, ਢਿੱਲ ਮਿੱਛ ਲਾ
ਹਾਂ, ਮਾੜੀ ਜੂਈ ਦਾਣੇ ਚ ਹੋ ਗਿਆ।
ਹਾਂ,
ਹੂੰ, ਆਈਂ ਛੱਡਤਾ ਬਾਈ ਨੇ।
ਲਾਇਆ। ਹੂੰ। ਸਾਖ।
ਇਹਦੀ ਗਾਹਾਂ ਲਾਤ ਬਹੁਤ ਉੱਡਦੀ ਆ।
ਇਹਦੀ ਜਿੱਤ ਦੀ ਹੈਗਾ ਹਾਲਾਤ। ਇਹ ਟਿੱਬੇ ਪੂਰਾ ਇਹਦਾ ਜਿੱਤਿਆ ਸੀ।
ਅੱਛਾ, ਟਿੱਬੇ ਜਿਹੜਾ ਪੂਰਾ ਜਿੱਤਿਆ ਸੀ ਰੱਤਾ, ਇਹਦਾ ਬੇਟਾ, ਇਹਦਾ ਪੁੱਤ ਸੀ।
ਉਹ ਇਹਦਾ ਸੀਗਾ। ਹਾਂ, ਇਹਦਾ ਪੁੱਤ ਹੈ।
ਠੀਕ ਹੈ,
ਇਹਦੇ ਕਢਾ
ਬੇਟਾ ਲਾ ਲਾ
ਠੀਕ ਆ।
ਕੇ ਰੱਖੇ ਹੋਏ ਨੇ ਹੁਣ ਬਹੁਤ ਆਪਣੇ ਕੋਲ।
ਇਹਦਾ ਬਾਜ਼ੀਆਂ
ਓਕੇ, ਇਹਦੀ ਘਰੇ ਡਾਈ ਇਹਦੀ ਕਿਵੇਂ ਆ ਗਈ? ਘਰੇ ਬਹੁਤ ਉੱਡਦੇ ਹੋ?
ਘਰੇ ਫੁੱਲ ਹੀ ਉੜਦੇ ਬਾਈ ਜਿੰਨੇ ਕਹਿੰਦੇ।
ਤੇ ਇੱਕ ਬਾਈਆਂ ਨੂੰ ਹੋਰ ਦੱਸ ਦਈਏ, ਬੰਦਾ ਸਾਡਾ ਨਾ ਬਾਜ਼ੀਆਂ ਘੱਟ ਛੱਡਦਾ ਬਾਈ।
ਸੱਤ ਸੱਤ ਅੱਠ ਅੱਠ ਵਜੇ ਬਹਿੰਦਾ ਰਿਹਾ ਇਹਦਾ ਪੂਰਾ ਜਿਹੜਾ ਟਿੱਬੇ ਉੱਡਿਆ ਦੀ।
ਘਰੇ ਲੱਖ ਸਵੇਰਾਂ ਨੂੰ
ਇੱਕ ਨਾ ਬਾਈ ਜੀਤੇ ਨੇ ਮੁਖਤਿਆਰ ਨੂੰ ਕਬੂਤਰ ਦਿੱਤਾ ਸੀ, ਇਹੋ ਜਿਹਾ ਕਬੂਤਰ ਸੀ ਉਹ ਸ਼ਿਕਰਾ।
ਜੀਤਾ ਚੰਦ ਨਾਲ ਨਹੀਂ।
ਹਾਂ, ਉਹਨਾਂ ਕੋਲੇ ਗਾਹਾਂ ਦੀ ਗਾਹਾਂ ਕਬੂਤਰ ਆਏ ਸੀ, ਲੀਲਾਂ ਤੋਂ ਆਏ ਹੋਏ ਸੀ ਬਾਈ ਲੀਲਾਂ, ਕੋਈ ਕਾਕੇ ਕੂਕੇ ਵਾਲਾ ਕਬੂਤਰ ਸੀ ਉਹਨਾਂ ਲਈ ਇੱਕ,
ਹੂੰ ਹੂੰ
ਦੋ ਹਜ਼ਾਰ ਸੋਲਾਂ ਦੀ ਗੱਲ।
ਹੂੰ
ਤੇ ਉਹਨਾਂ ਨੇ ਛੱਡਿਆ ਸੀ ਉਹਦਾ ਕਾਕੇ ਵਾਲੇ ਵੱਡੇ ਕਬੂਤਰ ਦਾ ਪੁੱਤ ਛੱਡਿਆ ਸੀ ਇਹਦਾ, ਇਹੋ ਜਿਹਾ ਸੀ ਉਹ ਸ਼ਿਕਰਾ।
ਹੂੰ ਹਾਂ
ਤੇ ਉਹ ਇੱਥੇ ਬਾਈ ਇਹਦੇ ਕੋਲ ਆ ਗਿਆ, ਬਾਈ ਕੋਲੇ, ਤੇ ਬਾਈ ਕੋਲੋਂ ਸਾਰੀ ਲਾਲ ਉਹ ਸ਼ਿਕਰੇ ਦੀ ਬਣੀ ਆ, ਕਿਉਂਕਿ ਨਸਲ ਬਹੁਤ ਵੱਡੀ ਹੈ, ਸਾਰਿਆਂ ਨੂੰ ਪਤਾ ਹੀ ਹੈ।
ਹੂੰ ਹੂੰ
ਹੁਣ ਜਦੋਂ ਮੈਂ ਦੱਸ ਹੀ ਦਿੱਤਾ ਵੀ ਬਾਬਾ ਜੀ ਤਾਰੀ ਕੇ ਘਰੇ ਸੀ ਕੋਈ ਕਾਕੇ ਵਾਲਾ ਕਬੂਤਰ, ਤੇ ਉਹਦੀ ਲਾਲ ਆ ਸਾਰੀ, ਸਾਰਾ ਸ਼ਿਕਰੇ ਦਾ ਖਾਣ ਦਾ
ਹਾਂ ਮਤਲਬ ਖਾਨਦਾਨ ਆ ਸਾਰਾ। ਠੀਕ ਆ। ਆ ਡੱਬੀ ਡੁੱਬੇ ਸਾਰੇ ਰੱਤੇ, ਨੀਲਾ ਵੀ ਜਿਗਰੇ ਦਾ ਫਿਰ,
ਸਾਰਾ। ਹਾਂ ਹਾਂ, ਨੀਲਾ ਵੀ ਸ਼ਿਕਰੇ ਦਾ ਬਾਈ।
ਆ ਰੱਤਾ ਵੀ ਹੈ।
ਹਾਂ,
ਕੀ ਬਾਤ ਹੈ।
ਨਾਰੀ ਨੇ ਮਦੀਨਾ ਵੀ ਹੈਗੀਆਂ ਨੇ,
ਅੱਛਾ, ਇਹਦਾ ਗਾਹਾਂ ਪੱਠੀਆਂ ਵੀ ਹੈਗੀਆਂ ਨੇ ਇਹਨਾਂ ਦੀ।
ਪੱਠੀਆਂ ਵੀ ਇੰਨੀ ਨੇ, ਨਰ ਵੀ ਰੱਖੀ।
ਇਹ ਨੀਲੇ ਵੀ ਕੱਢਦੇ ਆ, ਡੱਬੇ ਵੀ ਕੱਢਦੇ, ਕਾਲੇ ਡੱਬੇ ਵੀ ਕੱਢਦੇ ਆ।
ਇਹ ਸਾਰੇ ਮੇਨ ਵੱਡੇ ਸ਼ਿਕਰੇ ਦੇ ਨੇ, ਰੱਖੀ ਨੇ ਸਾਰੇ ਹੀ ਕੱਢਦਾ ਬਾਈ ਟੋਟਲੇ ਕੱਢਦਾ, ਚਿੱਟਾ ਵੀ ਸ਼ਾਹ ਕੇ ਕੱਢੇ ਹੋਏ ਉਹਦੇ।
ਅੱਛਾ, ਰੰਗ ਸਾਰੇ ਹੀ ਕੱਢਦਾ ਇਹ, ਚਿੱਟਾ ਵੀ ਕੱਢ ਜਾਂਦਾ। ਲਿਆ ਬਈ ਯਾਰ, ਕੀ ਬਾਤ ਹੈ ਬਾਈ, ਲੈ ਕਰੋ ਸ਼ੌਂਕ ਬਾਈ।
ਇਹਦਾ ਆਪਾਂ ਡਾਉਂਦੇ ਨਹੀਂ, ਇਹ ਵੀ ਕੋਈ ਫੜ ਫੁੜ ਲੈਂਦਾ ਯਾਰ ਕਹਾਂ।
ਸਹੀ ਹੈ,
ਇਹ ਤਾਂ ਡਾਈ ਨਹੀਂ, ਜਿਹੜਾ ਛੱਡਤਾ ਇਹਨਾਂ ਦਾ ਉਹਦੀ ਹੱਥ ਖਾਲੀ ਜਾਂਦਾ ਹੀ ਨਹੀਂ ਪੱਕਾ ਤੀਰ ਜਿੱਦੇ ਛੱਡਤਾ।
ਸਹੀ ਹੈ, ਸਹੀ ਆ। ਬਈ ਸੁਨੱਖੇ ਵੀ ਪੂਰੇ ਕੱਢਦਾ ਫਿਰ ਇਹਨੂੰ।
ਇਹਦੇ ਇੱਕੋ ਹੀ ਗਜਾਇਆ ਸੀ ਟਿੱਬੇ ਵਾਲਾ ਪੂਰਾ, ਸੱਤ ਸੱਤ ਅੱਠ ਅੱਠ ਵਜੇ ਬਹਿੰਦਾ ਰਿਹਾ ਜਿਹਨੂੰ ਮਰਜ਼ੀ।
ਹੂੰ ਆਹ ਟਿੱਬੇ ਫਿਰ ਉਹ ਜਿੱਤਿਆ ਸੀ ਨਾ।
ਹਾਂ,
ਇਹ ਅੱਡੋ ਅੱਡ ਮਦੀਨਾ ਨਾਲ ਨੇ,
ਹੂੰ
ਜਿਹੜੇ ਨਾਲ ਮਰਜ਼ੀ ਲਾ ਦੇ ਉੱਡੇ ਇਹਨਾਂ ਦੇ ਖੜੂਗਾ
ਨਹੀਂ, ਜੇ ਇਹਨਾਂ ਨੂੰ ਆਪਸ ਵਿੱਚ ਭੇੜਦੇ ਫਿਰ ਇਹਦਾ ਕੀ ਰਿਜ਼ਲਟ ਆਉਣਾ?
ਪੂਰੇ ਹੀ ਆ, ਜਾਂ ਜੇ ਊਂ ਵੀ ਲਾ ਦੇ ਦੂੰ ਇਹਨਾਂ ਨੂੰ ਬਸ, ਇਹਨਾਂ ਦਾ ਰਿਜ਼ਲਟ ਫੁੱਲ ਹੀ ਆ।
ਫਿਰ ਉਮਰ ਯਾਰ ਘੱਟ ਜਾਂਦੀ ਨੇ, ਜ਼ਿਆਦਾ ਪਿਓਰ ਹੋ ਜਾਂਦੇ ਨੇ।
ਹੂੰ ਫਿਰ ਇਹ ਲਾਉਣਾ ਕਿਹੜੀ ਕਬੂਤਰੀ ਨਾਲ ਪੈਂਦੇ ਨੇ ਹੁਣ ਇਹ?
ਹੁਣ ਮੇਰੇ ਕੋਲ ਜੀਤੇ ਵਾਲੀਆਂ ਭੂਰੀਆਂ ਹੀ ਨੇ, ਉਹਨਾਂ ਨਾਲ ਹੀ ਲਾਉਂਦਾ ਮੈਂ।
ਅੱਛਾ ਅੱਛਾ, ਠੀਕ ਆ।
ਠੀਕ ਆ, ਬਿੱਟੂ ਵਾਲਿਆਂ ਨਾਲ ਵੀ ਪਾਇਆ ਇੱਕ ਮੈਂ ਲੀਲਾ, ਉਹਦੇ ਨਾਲ ਵੀ ਫੁੱਲ ਰਿਜ਼ਲਟ ਆਇਆ।
ਹੂੰ
ਹੁਣ ਬੱਚੇ ਗਏ ਆਪਾਂ ਬਿੱਟੂ।
ਓਕੇ, ਬਲੱਡ ਲੈਣਾ ਹੁਣ ਇਹ ਕਿਹੜੀ ਹੈਗੀ?
ਇਹ ਬਾਈ ਜੀਤੇ ਚੰਨਣ ਵਾਲੇ ਕਬੂਤਰ ਨੇ ਸਾਰੇ।
ਇਹ ਵੀ ਬਾਈ ਜੀਤੇ ਚ ਹੀ ਆਏ ਹੋਏ ਨੇ, ਚਨਣੇ ਦੇ ਘਰੋਂ ਆਏ ਹੋਏ ਨੇ।
ਆ ਰੱਤਾ ਵੀ, ਉਹ ਗੁੜ ਰੰਗਾ ਵੀ ਆ ਲਾਲ।
ਹਾਂ, ਲਾਲ ਚੀਨਾ ਦੇ ਆ।
ਠੀਕ ਆ।
ਲਾਲ ਚੀਨਾ ਤਾਂ ਜਿਹੜੇ ਉਹਦੇ ਉਹ ਬਾਈ ਦੇ ਘੋੜੇ ਵਾਲੇ, ਉਹਨਾਂ ਦਾ ਗਾ,
ਹਾਂ, ਆ ਵੀ ਮਿੱਤਰੋ ਕਰੋ ਸ਼ੌਂਕ। ਆ ਜਿਹੜੇ ਲਾਲਚੀ ਨੇ ਬਾਈ ਜੀਤੇ ਕੋਲੇ ਘੋੜੇ ਵਾਲੇ ਵੱਜਦੇ ਆ, ਇਹ ਉਹ ਬਲੱਡ ਲੈਣਾ
ਉਹ ਉਹਨਾਂ ਦਾ ਇਹ। ਤੇ ਜਿਹੜਾ ਉਹ ਬੰਦਰ ਵਾਲਾ ਵੱਡਾ ਉਹਦੇ ਕੋਲੇ ਰੱਤਾ, ਉਹ ਛੱਦਾ ਹਾਂ ਬਾਈ ਮੁਖਤਿਆਰ ਲਿਆ ਤੇ ਉਹ ਉਹਦਾ ਬੰਦਰ ਵਾਲੇ ਦਾ ਜਿਹੜਾ ਅੱਸੀ ਹਜ਼ਾਰ ਦਾ ਸੀ, ਆ ਵੀ ਉਹਦਾ ਹੀ ਆ।
ਬਿੰਦਰ ਬੋਲ ਲੈਣਾ। ਹਾਂ ਠੀਕ ਆ। ਆ ਰੱਤਾ, ਅੱਛਾ, ਇਹ ਡਿੱਟੋ ਇੱਕ ਹੀ ਚੀਜ਼ ਆ ਗਈ ਫਿਰ ਇਹ।
ਹਾਂ, ਇਹ ਜੀਤੇ ਦੀ ਨੇ ਬਾਈ।
ਠੀਕ ਆ, ਠੀਕ ਆ, ਓਕੇ ਓਕੇ ਓਕੇ। ਆਹ ਕਿਹੜੇ ਜਾਨਵਰ ਨੇ ਇਹ ਮਿੱਤਰਾ?
ਇਹ ਬਾਈ ਵੈਸੇ ਤਾਂ ਲੋਕ ਦੇਖ ਕੇ ਕਹਿਣਗੇ ਵੀ ਇਹ ਮੁਖਤਿਆਰ ਬੇਗੇ ਵਾਲੇ ਕਬੂਤਰ ਨੇ, ਚਿੱਟੀਆਂ ਵਾਲੇ, ਪਿੱਛੇ ਬੇਗੇ ਵਾਲੇ ਚਿੱਟੀਆਂ ਵਾਲੇ, ਡੀ ਮੁਖਤਿਆਰ ਵਾਲੇ ਕਹਿੰਦੇ ਨੇ, ਉਹ ਡੀਸੀ ਵਾਲੇ ਕਬੂਤਰ ਨੇ, ਡੀਸੀ ਬੇਗਾ ਜੀ, ਉਹਨਾਂ ਦੇ ਕਬੂਤਰ ਨੇ ਇਹ।
ਲਵੇ ਨਾ ਇਹਨੂੰ। ਹੂੰ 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 ਹੂੰ
ਇਹ ਬਹੁਤ ਇਹ ਕਬੂਤਰਾਂ ਦੀ ਚੰਗਾ ਰਿਜ਼ਲਟ ਆ ਤੇ ਉਡਾਣ ਵੀ ਬਹੁਤ ਚੰਗੀ ਹੈ ਕਬੂਤਰਾਂ ਦੀ।
ਹੂੰ ਇਹ ਹੁਣ ਡੀਸੀ ਵੇਗੇ ਵਾਲੇ ਜਾਂ ਮੁਖਤਿਆਰ ਵਾਲੇ ਆ?
ਵੈਸੇ ਵੀ ਤਾਂ ਉਹ ਤਾਂ ਮੁਖਤਿਆਰ ਵਾਲੇ ਵੀ ਕਹਿ ਸਕਦੇ ਨੇ, ਡੀਸੀ ਵਾਲੇ ਵੀ ਕਹਿ ਸਕਦੇ ਆ।
ਓਕੇ।
ਇਹ ਪੁੱਛੋ ਤੋਂ ਆਏ ਨੇ ਹਰਦੇਵ ਦੇ ਘਰੋਂ, ਬਾਈ ਬਾਈ ਦਾ ਉਹ ਸੀਗਾ, ਉਹ ਆਪਣਾ ਰਿਸ਼ਤੇਦਾਰੀ ਚੋਂ ਸੀ, ਭੂਆ
ਇਹ ਹਰਦੇਵ ਪੁੱਛ ਦੇ ਘਰੋਂ ਆਏ ਸੀ।
ਭੂਆ ਦਾ ਮੁੰਡਾ
ਦਾ ਮੁੰਡਾ ਸੀ ਮੁਖਤਿਆਰ ਬਾਈ ਦਾ
ਹੂੰ
ਆ ਕਬੂਤਰ ਦੀ ਅਠਾਰਾਂ ਸਾਲ ਉਮਰ ਹੈ।
ਹਰਦੇਵ।
ਅੱਛਾ, ਇਹ ਵੱਡਾ ਕਬੂਤਰ ਹੈਗਾ।
ਇਹ ਵੱਡਾ
ਅਠਾਰਾਂ ਉੱਨੀ ਸਾਲ ਉਮਰ ਹੈ ਇਹਦੀ।
ਅੱਛਾ ਜੀ, ਲਾਦ ਫਿਰ ਕਢਾਈ।
ਆ ਗਿਆਰਾਂ ਬਾਰਾਂ ਬਾਰਾਂ ਸਾਲ ਦਾ। ਹਾਲਾਤ ਬਹੁਤ ਹੈ ਇਹਦੀ ਆਪਣੇ ਕੋਲ।
ਓਕੇ, ਆ ਜਾਨਵਰ
ਇਹ ਵੀ ਇਹਨਾਂ ਦੇ ਭਾਈ ਨੇ।
ਇਹ ਇਹਦੇ ਭਰਾ ਨੇਗੇ।
ਇਹ ਮਦੀਨਾ ਦਾ ਫਰਕ ਆ,
ਹਾਂ, ਮਾਂ ਇਹਨਾਂ ਦੀ ਇੱਕ ਆ ਗਈ, ਇਹਨਾਂ ਦਾ ਪਿਓ ਜੰਟੇ ਵਾਲਾ ਕਾਲੀ ਪੂੰਛ ਵਾਲਾ ਗਾ, ਮੇਨ ਵੱਡਾ
ਓਕੇ।
ਬਾਪ ਹੋਰ ਆ ਇਹਦਾ, ਇਹਦਾ ਬਾਪ ਹੋਰ ਆ, ਇਹਦਾ ਬਾਪ ਹੋਰ, ਇਹਨਾਂ ਦੇ ਬਾਪ ਇੱਕੋ ਨੇ, ਉਹ ਚਿੱਟੀਆਂ ਵਾਲੇ ਦਾ ਬਾਪ ਹੋਰ ਨੇ।
ਬਾਪ ਹੋਰ, ਇੱਕੋ ਹੀ ਨੇ ਇਹਦਾ ਆ ਸਕੇ ਭਾਈ ਨੇ। ਹਾਂ, ਮਾਮਾ ਇੱਕ ਨੇ ਚਾਰਾਂ ਦੀਆਂ।
ਮਾਂ ਇੱਕ ਇਹਨਾਂ ਦੀ ਚਿੱਟੀਆਂ ਵਾਲੀ ਡੀਸੀ ਵਾਲੇ।
ਅੱਛਾ, ਬਾਪ ਬਦਲਦੇ ਸੀ।
ਹਾਂ,
ਇਹਦਾ ਯਾਰ ਇਹਦਾ ਇਹਦਾ ਪੱਠਾ ਵਗ ਗਿਆ ਕਿਸੇ ਦੇ ਭੱਜ ਕੇ
ਬਾਈ ਕੋਲ ਬਾਈ ਕੋਲੋਂ ਜਲੂਰੋਂ ਉਹ ਬੰਦੇ
ਹਾਂ,
ਜਲੂਰੋਂ, ਫੋਨ ਲਾਇਆ ਵੀ ਹਾਂ
ਨੇ ਬਾਈ ਨੂੰ ਫੋਨ ਲਾਇਆ, ਉਹਦੇ ਗਾਹਾਂ ਇਹਦੇ ਪੱਠੇ ਉਹਨਾਂ ਕੋਲੇ ਜਿੱਦ ਦੇ ਨੇ ਆ ਕਬੂਤਰ ਦੇ,
ਪੱਲੇ ਹੋਣੇ।
ਬਹੁਤ ਜ਼ਿਆਦਾ ਪੱਠੇ ਦੇ ਪੱਠੇ ਦੇ
ਇਹ ਚੁਤਾਲੀ ਨੰਬਰ ਹੈ।
ਅੱਛਾ, ਇਹ ਜਾਨਵਰ ਇਹਦਾ ਪੱਠਾ ਘਰੋਂ ਵਗ ਗਿਆ, ਉਹ ਬੰਦੇ ਦੇ ਹੱਥ ਲੱਗ ਗਿਆ ਤੇ ਉਹ ਹੁਣ ਵੀ ਉਹ ਜਾਨਵਰ ਦੇ ਦਿਓ।
ਹਾਂ, ਉਹਨੇ ਬਾਈ ਨੂੰ ਫੋਨ ਲਾ ਕੇ ਵੀ ਪੁੱਛਿਆ ਜਦੋਂ ਬੱਚੇ ਕਢਾ ਲਏ, ਬਾਜੀ ਛੱਡਿਆ ਉਦੋਂ ਹੀ ਪੁੱਛਿਆ ਉਹਦੇ ਠੱਲ ਤੇ ਬਾਈ ਦਾ ਨਾਂ ਪਾਇਆ ਉਹਦੀ ਠੱਲ ਉਹਦੇ ਪਈ ਹੋਈ ਤੇ ਬੱਚੇ ਹੁੰਦੇ ਨੇ।
ਹੂੰ।
ਇਹਨੂੰ ਚੁਤਾਲੀ ਨੰਬਰ ਕਹਿੰਦੇ ਨੇ।
ਇਹਨੂੰ ਚੁਤਾਲੀ ਨੰਬਰ ਕਹਿੰਦੇ ਆਪਣੇ ਕੋਲ।
ਇਸੇ ਠੱਲ ਪੱਕੀ ਚੁਤਾਲੀ ਨੂੰ।
ਉਹ ਠੱਲ ਚੁਤਾਲੀ ਨੰਬਰ ਪਈ ਆ ਮੁਖਤਿਆਰ ਚੁਤਾਲੀ।
ਆ ਇਹਦਾ ਸਕਾ ਭਾਈ,
ਹੂੰ, ਆ ਇਹਦਾ
ਸਕਾ ਭਾਈ ਆ।
ਸਕਾ ਭਾਈ ਆ ਇਹ।
ਇਹਦੀ ਇਹਦੀ ਪੱਠੀ ਛੱਡੀ ਤੇ ਬਾਈ ਨੇ ਤੇ ਬਾਜਵੇਂ ਜਿੱਤੀ ਹੋਈ ਆ ਕਾਲੀਆਂ ਅੱਖਾਂ ਦੀ।
ਇਹ ਕਿਹੜੀ ਅੱਖਾਂ ਦਾ ਗਾ?
ਇਹ ਟੀਰ ਪਾਏ ਹੋਏ ਨੇ ਅੱਖਾਂ 'ਚ ਖੱਟੇ ਬਾਈ।
ਬਹਿੜਾ ਇਹ। ਹੂੰ।
ਇਹ ਵੱਡੀ ਮੇਨ ਚਿੱਟੀਆਂ ਵਾਲੀ ਤੇ ਕਾਲੀ ਪੂਛ ਵਾਲੀ ਜੱਟ ਇਹਦਾ।
ਇਹਦੀ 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 ਕੀ ਛੱਡੀ ਸੀ? ਇਹਦੀ ਭੈਣ ਛੱਡੀ ਸੀ, ਇਹਦੀ ਧੀ ਛੱਡੀ ਸੀ।
ਇਹਦੀ ਧੀ ਛੱਡੀ ਸੀ। ਹਾਂ, ਇਹਦੇ ਬਾਜਵੇਂ ਸ਼ਾਹ ਕੀ ਜਿੱਤੀ ਹੈ ਬਾਈ ਦੀ।
ਕਿੱਥੇ? ਅੱਛਾ, ਕੀ ਰਿਜ਼ਲਟ? ਓਕੇ,
ਹਾਂ, ਆਪਾਂ ਤਾਂ ਰੱਖ ਹੀ ਲੈਂਦੇ ਹਾਂ, ਬਹੁਤ ਘੱਟ ਬਾਜ਼ੀਆਂ ਛੱਡਦੇ ਹਾਂ।
ਠੀਕ ਆ।
ਲਾਣਾ ਬਹੁਤ ਇਹਨਾਂ ਦਾ।
ਕਰੋ ਸ਼ੌਂਕ ਕਰਨ ਡੱਬੇ, ਕਿਆ ਬਾਤ ਹੈ ਯਾਰ, ਰੂਹ ਖੁਸ਼ ਹੁੰਦੀ ਆ ਦੇਖ ਕੇ ਡੱਬਿਆਂ ਨੂੰ।
ਨਸਲਾਂ ਨਸਲਾਂ ਦਾ ਗਾੜਾ ਇਹ ਨਾ
ਬਾਜ਼ੀਆਂ ਬਾਈ ਘੱਟ ਛੱਡਦਾ ਨੰਨੂ ਨੰਗਲ, ਪਰ ਕਹਿੰਦੇ ਨਸਲਾਂ ਦੀ ਤਾਂ ਬਰੀਡ ਹੀ ਆ। ਦੇਖੋ ਨਸਲਾਂ ਦੀ ਤਾਂ ਪਤੰਦਰ ਕੋਲੇ ਕਹਿੰਦੇ ਕੋਈ ਹੈ ਹੀ ਨਹੀਂ ਤੋੜ ਯਾਰ ਨਸਲਾਂ ਦਾ ਤਾਂ। ਬਾਜ਼ੀਆਂ ਘੱਟ ਛੱਡਦਾ ਗਾ, ਥੋੜੀ ਜਿਹੀ ਕਬੀਲਦਾਰੀ ਕਰਕੇ ਸਮਾਂ ਲਾ ਲਓ, ਕੁਛ ਲਾ ਲਓ, ਪਰ ਨਸਲਾਂ ਇੱਕ ਤੋਂ ਇੱਕ ਆ। ਲੈ ਜੀਤੇ ਵਾਲੇ ਪੁਰਾਣੇ ਕਬੂਤਰਾਂ ਤੋਂ ਬਾਈ ਦੇ ਤੋਂ ਲੈ ਕੇ ਸਾਰੇ ਕਬੂਤਰ ਬੈਠੇ ਨੇ। ਦੇਖੋ ਡੱਬੇ ਡੁੱਬੇ ਸਾਰੇ ਬਿੱਟੂ ਬਾਣੀਏ ਵਾਲੇ।
ਬਣੇ ਸਾਰੇ ਮੁਖਤਿਆਰ।
ਹਾਂ, ਕਰੋ ਸ਼ੌਂਕ ਬਾਈ। ਜੇ ਵੀਡੀਓ ਚੰਗੀ ਲੱਗੀ ਬਈ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਹੌਸਲਾ ਵੱਧਦਾ ਸਾਡਾ ਯਾਰ। ਨੋਕ ਬਹੁਤ ਭਾਰੀ ਇਹਨਾਂ ਨੂੰ।
ਉਮਰ ਵੱਡੀ ਹੈ ਇਹਦੀ, ਪਹਿਲਾ ਪੁੱਤ ਹੀ ਹੈ ਇਹ।
ਅੱਛਾ, ਇਹਦੇ ਉਮਰ ਕਰਕੇ। ਠੀਕ ਆ, ਓਕੇ। ਲੱਠਿਆਂ ਵਰਗੀ ਹੈ ਨੋਕ ਸਾਲੇ ਦੀ ਨਾ।
ਹੂੰ।
ਇਹ ਜਿਹੜੇ ਡੱਬੇ ਨੇ ਸਾਰੇ,
ਉਹ ਆ ਕਬੂਤਰੀ ਹੈ
ਸਾਰੀ ਮੇਨ ਮਤਲਬ ਮਾਂ ਉਹਨਾਂ ਦੀ, ਇਹ ਵੱਡੀ ਕਬੂਤਰੀ ਆ ਇਹ
ਆ, ਸਾਰਿਆਂ ਦੀ ਮਾਂ ਆ ਗਈ। ਹਾਂ, ਬੁੜੀ ਹੋ ਗਈ ਆ, ਖੰਭ ਖੁੰਭ ਥੱਲੇ ਛੱਟ ਗਈ ਵਿਚਾਰੀ। ਦੋ ਹਜ਼ਾਰ ਸੋਲਾਂ ਚ ਦਿੱਤੇ ਸੀ ਜੋੜੀ ਜੀਤੇ ਨੇ, ਜਿਹੜਾ ਤਾਰੀ ਨੇ ਪੰਜ ਹਜ਼ਾਰ ਛੱਡਿਆ ਸੀ ਸ਼ਿਕਰਾ ਐਂਟਰੀ 'ਚ।
ਤਾਂ ਵੱਡੇ ਨੇ। ਹੂੰ, ਹਾਂ।
ਇਹਦਾ ਘਰ ਵਾਲਾ,
ਅੱਛਾ, ਪੰਜ ਹਜ਼ਾਰ ਵਾਲੀ ਐਂਟਰੀ ਜਿਹੜਾ ਛੱਡਿਆ ਸੀ ਇਹਦਾ, ਇਹਦਾ ਕਰਦਾ ਸੀ।
ਇਹਦੇ ਘਰ ਵਾਲਾ ਸੀ ਉਹ। ਹਾਂ, ਉਹ ਬੱਚਿਆਂ ਦਾ ਪਿਓ ਆ ਸਾਰਿਆਂ ਦਾ।
ਸਹੀ ਹੈ, ਸਹੀ ਆ,
ਹਾਂ, ਆਹ ਮੇਨ ਕਬੂਤਰੀ ਆ ਹੈਗੀ।
ਠੀਕ ਆ। ਸਾਰੇ ਡੱਬਿਆਂ ਦੀ ਮਾਂ ਇਹ ਆ, ਇਹ ਤੋਂ ਜੜ ਲੱਗੀ, ਇਹਦੀ ਜੜ ਆ ਬਈ, ਆਂਡੇ ਲਾਉਂਦੀ ਹਲੇ।
ਹੂੰ, ਇਹ ਹੈਗੀ। ਨੀਲੇ ਡੱਬੇ ਸਾਰੇ ਇਹਨੇ ਕੱਢੇ ਨੇ, ਹੁਣ ਵੀ ਕੱਢਦੀ ਇਹ। ਹਾਂ, ਲਾਉਂਦੀ ਹੈ, ਪੂਰੇ ਲਾਉਂਦੀ ਹੈ।
ਹੂੰ,
ਲੈ ਤਾਂ ਕਰ ਲੈਣ ਦੇ।
ਹਾਂ, ਇਹ ਪੂਰੀ ਦਾ ਦੱਸ ਕਰਾਂ,
ਇਹ ਪੂਰੀ ਵੀ ਉਹਦੀ ਭੈਣ ਲਿਆਤੀ ਆਪਾਂ ਜੀਤੇ ਬਾਈ ਤੋਂ ਬਾਅਦ ਚ, ਮੁਖਤਿਆਰ ਦਵਾ ਕੇ ਲਿਆਇਆ ਬਾਈ ਆਪਾਂ ਨੂੰ।
ਇਹ ਕਿੱਥੋਂ ਲਿਆਂਦੀ ਫਿਰ?
ਇਹ ਜੀਤੇ ਬਾਈ ਤੋਂ ਲਿਆਤੀ ਹੈ ਚੰਨਣ।
ਇਹ ਆਪਣੇ ਘਰੇ ਵੀ ਰਹੀ ਆ ਮੰਗੇ ਵਾਲਾ।
ਅੱਛਾ, ਆਂਡੇ ਉਂਡੇ ਇਹ ਛੱਡੀ।
ਇਹਦਾ ਇਹ ਪੱਠੀ ਹੋਈ ਹੈ ਜੀ। ਹਾਂ, ਇਹਦਾ ਨਵੀਂ ਲੈਤੀ ਆਪਾਂ ਉਹਨਾਂ ਤੋਂ, ਦੋ ਸਾਲ ਹੀ ਹੋਏ ਨੇ।
ਅੱਛਾ, ਠੀਕ ਆ। ਹੂੰ, ਇਹਦੇ ਫਿਰ ਬੱਚੇ ਲਾਈ ਨਹੀਂ ਹਲੇ ਦੋ ਸਾਲ, ਦੋ
ਇਹ ਲਾਈ ਨਹੀਂ ਜੀ, ਆਪਾਂ ਲਾਉਣੀ ਆ ਹੁਣ।
ਇਹ ਜੀਤੇ ਵਾਲੇ ਕਬੂਤਰਾਂ ਦੀ ਆ।
ਇਹ ਵੀ ਜੀਤੇ ਵਾਲਿਆਂ ਦੀ ਹੈ ਜੀ।
ਬਾਈ ਮੁਖਤਿਆਰ ਦੇ ਘਰੋਂ ਲਿਆਂਦੀ ਆਪਾਂ,
ਦੋ ਸਾਲ ਹੋ ਗਏ ਵੇਲੀ।
ਹਾਂ ਜੀ।
ਹੂੰ,
ਪਹਿਲਾਂ ਮੰਗ ਕੇ ਲਾਉਂਦੀ ਸੀ।
ਯਾਰ
ਠੀਕ।
ਇਹ ਬਾਈ ਬ- ਕੰਨ ਵਾਲੇ ਕਬੂਤਰ ਦੇ ਵੱਡੇ ਦੀ।
ਅੱਛਾ, ਉਹਦੀ ਧੀ ਆ।
ਹਾਂ, ਪਹਿਲਾਂ ਇਹ ਬੁਗਰੇ ਛੱਡੀ ਤੇ ਉਹਦੇ ਤਾਂ ਬਹਿ ਗਈ ਦੀ ਇਹ ਟਾਈਮ ਨਾਲ ਹੀ।
ਹੂੰ।
ਇਹ ਦੁਬਾਰੇ ਸ਼ਬਾਜਪੁਰੇ ਛੱਡਤੀ, ਫਿਰ ਉਹਦੇ ਨੇ ਜਿੱਤ ਗਈ ਦੀ। ਦਿਨ ਮਾੜਾ ਜਿਹਾ ਮਾੜਾ ਸੀ, ਇਹ ਦੋ ਦਿਨ ਉੱਡੀ, ਫਿਰ ਦੂਜੇ ਦਿਨ ਫਿਰ ਹੱਥ ਨੇ ਲਾ ਕੇ ਲੈਣ ਦੇਣਾ ਕਿਤੇ ਨਾ।
ਅੱਛਾ, ਉਹਨੇ ਚੜੀ ਨਹੀਂ ਛਡਾਂਗੀ।
ਪਹਿਲੇ ਦਿਨ ਤਾਂ ਉਹ ਕਬੂਤਰ ਖਾਸ ਹੀ ਰਹਿ ਗਈ, ਠੰਡ ਸੀਗੀ, ਠੰਡ ਜੀ ਦੀ ਯਾਰ, ਮੌਸਮ ਖਰਾਬ ਹੋ ਗਿਆ ਸੀ।
ਹੂੰ, ਉਹ ਠੀਕ ਸੀ ਟੈਂਪਰੇਚਰ ਜਾਂ। ਹਾਂ।
ਹਾਂ ਹਾਂ, ਤੇ ਦੂਜੇ ਦਿਨ ਮਤਲਬ ਇਹ ਫੇਰ ਸਾਰਾ ਦਿਨ ਉੱਡੀ ਇਹ।
ਹੂੰ, ਇਹ ਦੂਸਰੀ ਕਰ ਗਈ ਤਾਂ ਫਿਰ।
ਹਾਂ, ਇਹ ਕੰਨ ਵਾਲੇ ਕਬੂਤਰ ਦੀ ਆ। ਪਹਿਲੇ ਦਿਨ ਇਹ ਪਹਿਲਾਂ ਉਦੋਂ ਥੋੜੀ ਬੁਖਾਰ ਸ਼ਾਮ ਚ ਬਾਅਦ ਘਾਟ ਹੋ ਗਈ ਦੀ ਹਰਗੀ ਦੀ।
ਹੂੰ, ਉੱਪਰ ਦੱਸ ਕਰ।
ਇਹ ਬਈ ਇੱਕ ਵੱਡੀ ਕਾਣੀ ਹੁੰਦੀ ਸੀ ਬਾਈ ਕੋਲੇ, ਮੁਖਤਿਆਰ ਕੋਲੇ।
ਹੂੰ,
ਉਹ ਵੱਡੇ ਦੀ ਭੈਣ ਸੀ ਕਬੂਤਰ ਦੀ, ਚਿੱਟੀਆਂ ਵਾਲੇ ਦੀ ਜਿਹੜਾ
ਚਿੱਟੀਆਂ
ਵੱਡੀ ਕਾਣੀ ਕਬੂਤਰੀ ਵੱਜਦੀ ਸੀ।
ਦਿਖਾਇਆ।
ਕਾਣੀ ਵੱਜਦੀ ਸੀ, ਇਹ ਵੀ ਕਾਣੀ ਆਪ ਆ।
ਹਾਂ।
ਇਹ ਪਹਿਲਾਂ ਉੱਥੇ ਮੇਰੇ ਘਰੇ ਹੀ ਮੰਗੇ ਵਾਲੇ ਦਿੱਤੀ, ਮੈਨੂੰ ਦਿੱਤੀ ਸੀ ਬਾਈ ਨੇ।
ਹੂੰ
ਤੇ ਆਪਣੇ ਲਵੇ ਆਪਾਂ ਇੰਨੀ ਮਿਹਨਤ ਘੱਟ ਕਰਦੇ ਹਾਂ ਥੋੜੀ, ਤੈਨੂੰ ਪਤਾ ਹੀ ਆ।
ਹੂੰ
ਉਹ ਆਪਦੇ ਆਂਡੇ ਪੀ ਪੀ ਪੂ ਜਾਂਦੀ ਸੀ, ਤਾਂ ਬਾਹਲਾ ਬੁਰਾ ਹਾਲ ਸੀ, ਫੰਗ ਫੁੰਗ ਹੋ ਰਹੀ ਸੀ ਇਹਦੇ।
ਹੂੰ
ਇਹਨੇ ਤਾਂ ਬਾਈ ਨੇ ਰੰਗ ਬਦਲਤੇ ਇਹਦੇ ਤਾਂ ਬਹੁਤ ਜ਼ਿਆਦਾ ਸੰਭਾਲਾ ਯਾਰ, ਜਮਾ ਬੇਕਾਰ ਕਬੂਤਰੀ ਸੀ ਆਪਣੇ ਘਰੇ ਯਾਰ ਇਹ।
ਨੰਨੂ ਦੀ ਸੰਭਾਲ ਬਹੁਤ ਆ ਬਈ ਬੰਦੇ ਦੀ। ਐ ਉਹ ਬਲੱਡ ਲਾਈਨ ਚੰਗੀ ਆ
ਹਾਂ, ਬਲੱਡ ਲਾਈਨ ਬਹੁਤ ਚੰਗੀ ਆ, ਵੱਡੇ ਚਿੱਟੀਆਂ ਵਾਲੇ ਕਬੂਤਰਾਂ ਦੀ ਆ ਇਹ।
ਡੀਸੀ ਵਾਲਿਆਂ ਦੀ ਹੈ।
ਇਹਦੀ, ਲਾਦ ਲੂਦ ਵਧੀਆ ਉੱਡੀ।
ਜਿਹੜੇ ਬੇਗੇ ਵਾਲੇ ਆਪਾਂ ਕਹਿਣਾ ਮੁਖਤਿਆਰ ਵਾਲੇ,
ਅੱਛਾ, ਬੇਗੇ ਵਾਲਿਆਂ ਦੇ ਕਬੂਤਰਾਂ ਚੋਂ ਆਏ।
ਉਹ ਉਹ ਹਾਂ, ਉਹਨਾਂ ਚ ਹੀ ਆ।
ਚਿੱਟੀਆਂ ਵਾਲੇ ਦੀ।
ਉਹ
ਹਾਂ,
ਹੂੰ,
ਵੱਡੇ ਦੀ ਸਕੀ ਭੈਣ ਹੀ ਆ ਮੰਨ।
ਕਾਣੀ ਇਹ ਵੀ ਆਪ ਆ ਦੇਖ, ਇਹਦੀ ਅੱਖ ਇੱਧਰ ਉਹ ਖਰਾਬ ਹੋ ਗਈ।
ਫਿਰ ਇਹਦੇ ਬੱਚੇ ਬੁੱਚੇ ਕਢਾਏ?
ਹੈਗੇ ਆ ਜੀ।
ਹੂੰ, ਇਹ ਬੜੀ ਸੁਨੱਖੀ ਆ ਲਖਵੀਰ ਓਏ।
ਇਹ ਡੱਬੀ ਵੱਡੀ ਕਬੂਤਰੀ ਆ, ਹੁਣ ਥੋੜੀ ਢਿੱਲੀ ਹੋਈ ਆ ਇਹ।
ਹੂੰ
ਉਮਰ ਥੋੜੀ ਵੱਡੀ ਹੈ।
ਤੇ ਜਿਹੜੇ ਆਪਣੇ ਲਵੇ ਮੀਂਹ ਵਾਲੇ ਕਬੂਤਰ ਨੇ, ਇਹ ਉਹਨਾਂ ਕਬੂਤਰਾਂ ਦੀ ਵੱਡੀ ਆ।
ਹੂੰ
ਜਿਹੜੀ ਮੀਂਹ ਵਾਲੇ ਕਬੂਤਰਾਂ ਦੀ ਮਾਂ ਗਈ, ਉਹਦੀ ਮਾਂ ਇਹਦੀ ਮਤਲਬ ਆਪਣੇ ਘਰੇ ਇੱਕ ਪੱਠੀ ਗਈ ਦੀ ਕਬੂਤਰੀ ਦੀ।
ਹਾਂ, ਮੀਂਹ ਵਾਲੇ ਦੀ ਦਾਦੀ ਆ।
ਹਾਂ, ਇਹ ਕਬੂ ਨਾਨੀ, ਇਹ ਕਬੂਤਰੀ ਦੀ ਇੱਕ ਪੱਠੀ ਗਈ ਆਪਣੇ ਘਰੇ।
ਹਾਂ, ਨਾਨੀ, ਸੌਰੀ। ਹੂੰ
ਆਪਾਂ ਉਹ ਪੱਠੀ ਦੇ ਹੁਣ ਥਾਈ ਉਹ ਪੱਠੀ ਦੇ ਬੱਚੇ ਨਾਲ ਛੇ ਸੱਤ ਬਾਜ਼ੀਆਂ ਜਿੱਤ ਲਈਆਂ।
ਹੂੰ ਜਿਹੜੀ ਢਿੱਲੀ ਲੱਗਦੀ ਹੈ ਨਾ ਇਹ।
ਥੋੜੀ ਬਿਮਾਰ ਹੋਈ ਵੀ ਹੈ, ਡੱਬੀ ਕਬੂਤਰੀ ਆ।
ਇਹ ਹੈ ਹੈ ਕਿਹੜੀ ਕਬੂਤਰਾਂ ਚੋਂ ਇਹ?
ਇਹ ਬਿੱਟੂ ਵਾਲਿਆਂ ਦੀ ਆ।
ਅੱਛਾ, ਜਸਵੀਰ ਵਾਲਾ
ਅੱਛਾ, ਇਹ ਬਿੱਟੂ ਵਾਲਿਆਂ ਚੋਂ ਹੀ ਮੀਂਹ ਵਾਲੇ ਨਿਕਲੇ ਫਿਰ ਹਨਾ?
ਹਾਂ, ਉਹੀ ਜਸਵੀਰ ਬਾਦਲ ਵਾਲੇ ਜਿਹੜੇ ਕਬੂਤਰ ਤੈਨੂੰ ਦੱਸਿਆ ਸੀ ਡੱਬੇ।
ਹਾਂ ਹਾਂ ਹਾਂ, ਉਹ ਚ ਮੀਂਹ ਵਾਲੇ ਨਿਕਲੇ ਨੇ।
ਹਾਂ, ਇਹ ਵੱਡੀ ਡੱਬੀ ਉਹਨਾਂ ਦੀ ਆ। ਉਹ ਥੋੜੀ ਢਿੱਲੀ ਹੋਈ ਆ, ਉਮਰ ਜ਼ਿਆਦਾ ਹੋ ਗਈ ਨਾ ਆ।
ਹਾਂ,
ਬਾਕੀ ਆਹ ਤਿੰਨ ਧੀਆਂ ਨੇ, ਆ ਮੂਰਲੀ ਇਹ ਵੱਡੀ ਆ।
ਸਾਰੀਆਂ ਧੀਆਂ ਨੇ ਹੈ? ਹੁਣ ਤਾਂ ਮਾਂ ਤੇ ਹੀ ਨੇ ਸਾਰੀਆਂ ਹਨਾ?
ਹਾਂ ਹਾਂ,
ਅੱਛਾ, ਇਹਨਾਂ ਦਾ ਰਿਜ਼ਲਟ ਫਿਰ ਇਹਨਾਂ ਨੂੰ ਕਿਵੇਂ ਆ ਘਰੇ ਉੱਡਣ ਉੱਡਣ ਦਾ?
ਰਿਜ਼ਲਟ ਤੈਨੂੰ ਦੱਸਿਆ ਤਾਂ ਹੈਗਾ ਬਾਈ ਯਾਰ ਵੀ ਇਹਦੀ
ਫੁੱਲ ਹੀ ਆ ਬਾਈ ਚੱਟਿਆਂ ਨਾਲ।
ਹੂੰ,
ਗਾਹਾਂ ਪੱਠੀ ਗਈ ਸੀ ਆਪਣੇ ਲਈ ਇੱਕ,
ਜਿੰਨਾ ਨਾਲ ਮਰਜ਼ੀ ਲਾ ਲੈ ਯਾਰ, ਜੇ ਡੱਬਿਆਂ ਜੀਤੇ ਜਿਹੜੇ ਨਾਲ ਮਰਜ਼ੀ ਲਾ ਲੈ, ਇਹਦੇ ਜਿੱਤਦੇ ਨੇ, ਉੱਡਦੇ ਨੇ ਆ ਕਬੂਤਰ
ਇਹ ਤਾਂ ਉਹ ਗੱਲ ਹੋ ਗਈ ਵੀ ਗੋਲਿਆਂ ਨਾਲ ਲਾ ਦੇ ਚਾਹੇ ਵੀ।
ਜੋ ਲਾ ਦੇ ਲਾ ਦੇ ਇਹਨਾਂ ਦੇ ਉੱਡੇ।
ਹਾਂ।
ਆਪਣੇ ਲਈ ਇੱਕ ਪੱਠੀ ਗਈ ਦੇਖ ਲੈ ਗਾਹਾਂ ਇੱਕ। ਉਹ ਇਹ ਗ- ਆਪਾਂ ਲਾਡੀ ਕੇ ਘਰੋਂ ਆਏ ਸੀ ਸੰਘੇੜਿਆਂ ਦੇ ਕਬੂਤਰ, ਉਹ ਤਿੰਨ ਚਾਰ ਵਜੇ ਜਿੱਤੇ ਦੀ, ਉਹਦੇ ਨਾਲ ਲਾ ਕੇ ਆ ਡੱਬੀ ਉਹ ਆਪਣੇ ਲਈ ਖੜੀ ਸੀ ਪੂਰੀ ਕਾਂਤ ਵਾਲੀ।
ਹੂੰ,
ਗਾਹਾਂ ਉਹਦੇ ਪੰਜ ਛੇ ਬੱਚੇ ਬਾਜੀ ਜਿੱਤ ਗਏ ਆਪਣੇ ਲਵੇ।
ਓਕੇ। ਆ ਨੀਲੀ ਤੇ ਮਖਿਆਲੀ
ਉਹ ਸ਼ਿਕਰੇ ਦੇ ਡੱਬਿਆਂ ਦੀਆਂ ਭੈਣਾਂ ਹੀ ਨੇ ਬਾਈ।
ਰੱਤੀ
ਇਹ ਸਿਗਰੇ ਦੀਆਂ ਨੇ,
ਹਾਂ
ਇਹ ਜਿਹੜਾ
ਭੈਣਾਂ ਨੇ ਉਹਦੀਆਂ ਇਹ?
ਹਾਂ, ਭੈਣਾਂ ਵੱਡਿਆਂ ਦੀਆਂ।
ਤੁਹਾਨੂੰ ਦੱਸਿਆ ਵੀ ਤਾਰੀ ਕੇ ਕੋਲੇ ਕਬੂਤਰ ਸੀ ਕਾਕੇ ਕਿਹੜਾ ਯਾਰ, ਆਪਣੇ ਕੋਲੇ ਸ਼ਿਕਰੇ ਆ ਗਿਆ ਦੀ ਉਹਦਾ ਪੱਠਾ, ਇਹ ਗਾਹਾਂ ਉਹਦੀਆਂ ਹੀ ਨੇ ਸਾਰੀਆਂ।
ਹਾਂ ਹਾਂ, ਇਹ ਗਾਹਾਂ ਉਹਦੀ ਔਲਾਦ ਆ ਰਹੀ ਹੈ ਬਸ, ਉਹਦੀਆਂ ਭੈਣ ਭਾਈ ਲਾਲਾ।
ਹਾਂ, ਦੋ ਹਾਂ ਦੋ ਤਿੰਨ ਗਾਹਾਂ ਬਚੇ ਬੁਚੇ ਕੱਢਣ ਨੂੰ ਐਵੇਂ।
ਠੀਕ ਹੈ।
ਹੂੰ,
ਸੁਨੱਖੀਆਂ ਵੀ ਬਹੁਤ ਨੇ ਨਾ, ਡਾਵੀਆਂ ਵੀ ਬਹੁਤ ਨੇ ਫਿਰ।
ਹਾਂਜੀ ਹਾਂਜੀ।
ਭਾਈ ਇਹਦੇ ਬਾਰੇ ਵੀ ਦੱਸ ਦੇ।
ਇਹ ਜਿਹੜਾ ਆਪਾਂ ਕਰਮਗੜ੍ਹ ਵਾਲਾ ਕਬੂਤਰ ਹੈ, ਇਹਦੀ ਪੱਠੀ ਆ ਬਈ ਬੱਗੇ ਵਾਲਾ।
ਬੱਗੇ ਵਾਲਾ ਹੀ।
ਹਾਂ, ਤੇ ਇਹ ਆਪਾਂ ਠੁੱਲੀ ਵਾਲੀ ਛੱਡੀ ਤੀ, ਉੱਥੇ ਚਾਲੀ ਪੰਤਾਲੀ ਕਬੂਤਰ ਉੱਡੇ ਸੀਗੇ, ਪੰਤਾਲੀ ਸੀ ਪਤਾ ਨਹੀਂ ਪੰਜਾਹ ਸੀ ਉੱਥੇ, ਚਾਲੀ ਪੰਤਾਲੀ ਤੋਂ ਪਲੱਸ ਕਬੂਤਰ ਉੱਡੇ ਸੀ।
ਠੀਕ ਹੈ। ਹੂੰ, ਉੱਚੀ ਬੋਲ ਥੋੜਾ ਜਿਹਾ, ਮਾੜਾ ਜਿਹਾ। ਹੂੰ
ਆਪਾਂ ਬਾਜੀ ਨਹੀਂ ਵੰਡੀ ਸੀ ਤੇ ਆਪਾਂ ਜਵਾਬ ਦਿੱਤੇ ਵੀ ਸਾਂਝੀ ਨਹੀਂ ਕਰਨੀ, ਤੇ ਆਪਣੇ ਤੀਜਾ ਨੰਬਰ ਬਣੇ ਸੀ ਉਹਦੇ ਨੇ।
ਹੂੰ ਹੂੰ
ਬਾਹ ਵੀ ਆਪਣੀ ਕਬੂਤਰੀ ਆਪਣੇ ਕਬੂਤਰ ਤੋਂ ਪੰਜ ਸੱਤ ਮਿੰਟ ਵੱਧ ਉੱਡ ਗਿਆ ਇੱਕ।
ਇਹ ਠੁੱਲੀ ਵਾਲੇ ਉਹ ਆ ਜਿਹਦੇ ਅੱਜ ਵੀ ਆਪਾਂ ਕਹਿਣਾ ਰੰਗ ਯਾਦ ਆ।
ਉਹ ਨਹੀਂ, ਉਹ ਨਹੀਂ ਹੈਗੀ ਜੀ ਇਹ, ਉਹ ਹੋਰ ਕਬੂਤਰੀ ਸੀ, ਇਹ ਹੋਰ ਆ।
ਹਾਂ, ਓਕੇ।
ਹਾਂ, ਇਕੱਲਾ ਹਰਾ ਮੋਢਾ ਰੰਗਾਂ ਦੀ ਸੀ ਇਹਦਾ। ਪਹਿਲਾਂ ਬਾਜੀ ਵੀ ਜਿੱਤੀ ਹੋਈ ਹੈ ਇਹ ਇੱਕ।
ਹੂੰ, ਅੱਛਾ,
ਹਾਂ, ਤੇ ਉਹਦੇ ਆਪਾਂ ਬਾਜੀ ਵੰਡਣ ਨੂੰ ਜਵਾਬ ਦਿੱਤਾ ਸੀ ਵੀ ਸਾਂਝੀ ਨਹੀਂ ਕਰਨੀ, ਉਹਦੇ ਤੀਜਾ ਨੰਬਰ ਬਣਾਈ ਇਹਦਾ।
ਓਕੇ।
ਜਾਨਵਰ।
ਇਹ ਵੀ ਕਰਮਗੜ੍ਹ ਵਾਲੇ ਕਬੂਤਰ ਦੀ ਹੈ, ਠੁੱਲੀ ਵਾਲੇ ਦੀ ਭੈਣ ਆ ਇਹ।
ਇਹ ਜਿਹੜੀ ਠੁੱਲੀ ਵਾਲ ਛੱਡੀ ਆ, ਜਿਹੜੀ ਹੁਣ ਗੱਲ ਕਰਦੇ ਆ, ਉਹਦੀ ਭੈਣ ਆ ਇਹ।
ਹਾਂ, ਤੇ ਇਹ ਨਾ ਮੁੰਡਾ ਇੱਥੇ ਆ- ਇਹ ਆਪਣੇ ਲਈ ਆਉਂਦਾ ਜਵਾਕ ਜਿਹਾ ਇੱਕ, ਉਹਨੇ ਨਾ ਉਹੀ ਗਰਮੀਆਂ ਦੇ ਦਿਨ ਸੀਗੇ, ਲੋ ਚੱਲਦੀ ਫੁੱਲ, ਉਹ ਆ ਗਿਆ ਇੱਥੇ ਨੌ ਦਸ ਵਜੇ, ਉਹਨੇ ਚੱਕੀ ਚੱਕ ਕੇ ਕੱਢ ਕੇ ਉੱਲਾ ਮਾਰਤਾ।
ਹੂੰ ਲੋ ਦੇ ਦਿਨ। ਹੂੰ ਹੂੰ ਬੱਲੇ।
ਇਹ ਚਾਰ ਵਜੇ ਐਂ ਪੁੱਠੀ ਹੋ ਕੇ ਡਿੱਗੀ।
ਅੱਛਾ।
ਹਾਂ, ਮੁੜ ਕੇ ਕੱਢੀ ਨਹੀਂ ਆਪਾਂ, ਰੱਖ ਲਈ।
ਬਾ ਫਿਰ ਇਹ ਰੋਕ ਲਈ?
ਹਾਂ, ਇਹਦੀ ਮਾਂ ਮਰ ਗਈ ਯਾਰ ਇਹਨਾਂ ਦੀ।
ਬਾ ਫਿਰ ਤਾਂ ਰੋਕਣ ਦਾ ਹੀ ਫਰਜ਼ ਆ।
ਹਾਂ, ਵੱਡਾ ਕਬੂਤਰ ਉਹਦਾ ਵੀ ਕੀ ਉਹਦਾ ਕਦੋਂ ਆਂਡੇ ਧਰਾਉਣ ਹਟ ਜੇ।
ਹੂੰ ਫਿਰ ਤਾਂ ਰੋਕਣੀ ਸਹੀ ਰਹਿੰਦਾ।
ਹਾਂ, ਬਸ ਇੱਕ ਦੋ ਬੰਦੇ ਆਪਣੇ ਇੱਕ ਦੋ ਲੈ ਗਏ ਤੇ ਇੱਥੋਂ ਕਬੂਤਰ ਦੱਬ ਕੇ ਕੁਛ ਕੁ ਵਿੱਚੋਂ ਦੋ ਚਾਰ ਕਬੂਤਰ ਉਹ ਗਾਹਾਂ ਦੇ ਤੇ ਉਹਨੇ ਵੀ ਕਿਸੇ ਨੂੰ ਬੱਚੇ ਕਢਾਉਣ ਦੇ ਤੇ ਸੀ।
ਹੂੰ ਹੂੰ ਹੂੰ
ਤੇ ਹੁਣ ਆਪਾਂ ਨੌ ਦਾ ਚਲ ਕਾਹਨੂੰ ਲੈਣਾ, ਉਹਨੇ ਗਾਹਾਂ ਵੇਚ ਕੇ ਜਿਹਨੂੰ ਦਿੱਤੇ ਉਹ ਚਿੱਟੇ ਵਾਲਾ ਦੀ ਉਹ ਵੇਚ ਕੇ ਨਸ਼ਾ ਕਰ ਗਿਆ।
ਚਲੋ।
ਇਹ ਬ- ਜਿਹੜਾ ਆਪਾਂ ਪਹਿਲਾਂ ਕਬੂਤਰ ਦਿਖਾਈ ਟਾਂਕਾਂ ਵਾਲੇ ਕਬੂਤਰ ਦੀ ਆ, ਇਹ ਵੱਜਵੇਂ ਬਾਈ ਜਿੱਤੀ ਵੀ ਆ।
ਇਹ ਟਾਂਕਾਂ ਵਾਲੇ ਕਬੂਤਰ ਦੀ ਪੱਠੀ ਆ।
ਹਾਂ, ਜਿੱਤੀ ਵੀ ਆ ਵੱਜਵੇਂ।
ਆ ਇੰਨਾ ਵੱਜ ਵੇ ਬਾਜੀ ਜਿੱਤੀ ਆ।
ਹਾਂ, ਦਸ ਨੰਬਰ ਠੱਲਾ ਇਹਦੇ।
ਓਕੇ, ਤੇ ਇਹ ਸਹੀ ਆ। ਤੇ ਮਿੱਤਰੋ ਲਓ ਮੈਂ ਤੁਹਾਨੂੰ ਮੇਨ ਗੱਲ ਦੱਸਦਾ ਵੀ ਇਹ ਆਪਣਾ ਭਰਾ ਹੈਗਾ ਨੰਨੂ, ਕਬੂਤਰ ਬਾਜ਼ੀਆਂ ਬਹੁਤ ਘੱਟ ਛੱਡਦਾ, ਪਰ ਕਬੂਤਰਬਾਜ਼ੀ ਦੀਆਂ ਕਹਿੰਦੇ ਵੀ ਨਸਲਾਂ ਦਾ ਐ ਮੰਨ ਕੇ ਚਲੋ ਗੜੀ ਆ ਬਾਈ ਕੋਲੇ।
ਆ ਵੀ ਇਹਨਾਂ ਚੋਂ ਐ ਰੋ ਨੌ ਨੌ ਦਸ ਦਸ ਵਜੇ ਰਾਤ ਨੂੰ ਲੋਚ ਘਰੇ ਬਹਿੰਦੀ ਰਹੀ ਆ ਜ਼ਰੂਰ ਆਹ ਟਰੈਕਟਰ ਦੀ ਇਹ
ਇਹ ਵੱਡਾ ਕਬੂਤਰ ਆ ਬਾਈ ਲਵੇ ਟਰੈਕਟਰ ਉਹਦੀ ਬੱਠੀ ਆ ਇਹ।
ਇਹ ਟਰੈਕਟਰ ਦੀ ਪੱਠੀ, ਟਰੈਕਟਰ ਕਬੂਤਰ ਹੈਗੀ ਦਾ ਸੀ।
ਨੋਕ ਵਾਲੀ ਦੀ। ਟਰੈਕਟਰ ਬਾਈ ਭੁੱਚੋ ਤੋਂ ਹੀ ਲਿਆਤਾ ਸੀ ਉਹਦਾ ਪਿਓ ਹਰਦੇਵ ਤੋਂ ਟੀਰਾ ਇਹ ਤੋਂ ਭੁੱਚੋ ਤੋਂ ਹੀ ਆਇਆ ਹੋਇਆ ਵਾ।
ਉਹਦਾ ਪਿਓ ਲਿਆਦਾ ਸੀ ਹਰਦੇਵ ਤੋਂ, ਇਹ ਬਾਈ ਮੁਖਤਿਆਰ ਦੇ ਘਰੇ ਬਣਿਆ ਸੀ ਟੀਰਾ ਅਹ ਟਰੈਕਟਰ।
ਆ ਨੌ ਨੌ ਦਸ ਦਸ ਵਜੇ ਬਹਿੰਦੀ ਰਹੀ ਆ ਰਾਤ ਨੂੰ।
ਅੱਛਾ, ਉਹਦਾ ਟਰੈਕਟਰ ਨਾਮ ਮੁਖਤਿਆਰ ਦੇ ਘਰੇ ਪਿਆ ਕੇ।
ਮੁਖਤਿਆਰ ਦਾ ਹੀ ਆ ਕਬੂਤਰ ਉਹ ਟਰੈਕਟਰ।
ਹੂੰ ਤੇ ਬਈ ਚਲੋ ਤੁਸੀਂ ਹੁਣ ਮੇਰੀ ਗੱਲ ਪੇ ਹੂੰ
ਮੁਖਤਿਆਰ ਦਾ ਹੀ ਆ। ਇਹਦੀ ਮਾਂ ਚਿੱਟੀਆਂ ਵਾਲਿਆਂ ਚੋਂ ਹੀ ਇਹਨਾਂ ਚੋਂ ਹੀ।
ਆਪਣੇ ਲਈ ਵੀ ਇਹਦੇ ਨਾਲ ਦੇ ਤਿੰਨ ਪੱਠੀਆਂ ਨੇ ਮੰਗੇ ਵਾਲਾ।
ਤੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀਡੀਓ ਨੂੰ, ਇੱਕ ਨੰਨੂ ਦੇ ਘਰੋਂ ਗਈ ਵੀ ਆਪਣੇ ਕੋਲੇ।
ਇੱਕ ਨੰਗਲੋਂ ਗਈ ਹੋਈ ਆ ਨੰਨੂ ਦੇ ਘਰੋਂ ਇਹ ਲੈ ਗਿਆ ਸੀ ਪੱਠੀ ਲਖਵੀਰੇ ਕੋਲੇ।
ਠੀਕ ਹੈ ਜੀ। ਤੇ ਬਾਈ ਧੰਨਵਾਦ ਤੁਹਾਡਾ, ਵੀਡੀਓ ਨੂੰ ਬਾਈ ਬਣ ਕੇ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ ਤੇ ਦੱਸਿਓ ਆਪਾਂ ਅਗਲੀ ਇੰਟਰਵਿਊ ਕਿਹਦੀ ਲੈ ਕੇ ਆਈਏ। ਤੇ।